ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਆਪਣੇ ਤੋਂ ਐਡ ਕਰਵਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੈਡ ਦਿਖਾਉਣ ਜਾ ਰਹੇ ਆ। ਇਹ ਵੀਰ ਦੀ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਇੰਦਰਜੀਤ ਸਿੰਘ ਮਣੀ ਬਾਈ, ਪਿੰਡ ਬੀਲਾ।
ਪਿੰਡ ਬੀਲਾ, ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਦੋ ਤਿਹੱਤਰ ਦੋ ਅਠਾਸੀ।
ਬਾਹਠ ਅੱਠ ਸੌ ਦੋ।
ਤਿਹੱਤਰ ਦੋ ਸੌ ਅਠਾਸੀ।
ਠੀਕ ਹੈ। ਜਿਹੜੀ ਆਪਾਂ ਬੈੜ ਦੇਖ ਰਹੇ ਜੀ, ਇਹ ਕਿਵੇਂ ਸੂਏ ਸੂ ਰਹੀ ਹੈ ਜੀ?
ਇਹ ਬਾਈ ਤੀਜੇ ਸੂਏ ਸੂੰਦੀ।
ਤੀਜੇ ਸੂਏ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਬਾਕੀ ਲੈ ਜੂਗੀ ਜੀ?
ਹਜੇ ਲੈ ਜੀ ਬਾਈ ਹਫ਼ਤਾ ਲੈ ਜੀ।
ਜਾਣੀ ਕਿ ਕਹਿਣ ਦਾ ਮਤਲਬ ਹਫਤਾ ਬਾਕੀ ਆ।
ਹਾਂ, ਹਫ਼ਤਾ ਬਾਕੀ ਹੈ।
ਠੀਕ ਹੈ ਜੀ। ਚੋਣ ਚਵਾ ਦੀ ਕਿਵੇਂ ਜੀ?
ਪੂਰੀ ਵਧੀਆ ਜੀ, ਓਕੇ।
ਠੀਕ ਹੈ ਜੀ। ਕੋਈ ਸੀਮਨ ਵਗੈਰਾ ਦਾ ਪਤਾ ਤੁਹਾਨੂੰ ਜੀ?
ਡੈਨਮਾਰਕ।
ਡੈਨਮਾਰਕ ਦਾ, ਅੱਛਾ ਠੀਕ ਹੈ ਜੀ। ਤੋਰਿਓ ਬਾਹਰ ਨੂੰ ਜੀ। ਸੋ ਦੋਸਤੋ, ਫੇਸ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ। ਸੋਹਣਾ ਫਿਟਿੰਗ ਵਾਲਾ ਲੇਵਾ ਤੁਸੀਂ ਦੇਖ ਸਕਦੇ ਹੋ। ਸੋਹਣਾ ਚਵਾਈ ਵਾਲਾ ਤੁਸੀਂ ਥਣ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਮਸ਼ੀਨੀ ਤੇ ਹੱਥੀਂ ਚਵਾਈ ਵਾਲਾ ਦੋਨਾਂ ਥਣ ਲੱਗਿਆ ਹੋਇਆ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ। ਕੱਦ ਕਾਠ ਬੈੜ ਦਾ ਕਾਫੀ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਬਾਈ ਪਝੱਤਰ ਹਜ਼ਾਰ ਰੁਪਈਆ।
ਮਾਣ ਤਾਣ ਹੋ ਜਾਏਗਾ ਜੀ ਵਿੱਚੋਂ?
ਹਾਂ, ਵਿੱਚ ਮਾਣ ਤਾਣ ਹੋਊ।
ਠੀਕ ਹੈ ਜੀ। ਪਿੰਡ ਬਿੱਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।